ਰਚਨਾਵਾਂ ਇਹ ਸਾਂਝੀਆਂ ਕਰਦੇ ਰਹਿੰਦੇ ਨੇ। ਆਓ ਜੀ।
ਸਤਿਕਾਰਯੋਗ ਪ੍ਰਧਾਨਗੀ ਮੰਡਲ, ਲੋਕ ਨਾਇਕ ਕਵੀ, ਸਾਹਿਤਕਾਰ, ਸੂਝਵਾਨ ਵੀਰੋ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸਭ ਤੋਂ ਪਹਿਲਾਂ ਅੱਜ ਦਾ ਦਿਨ ਵਰਤਾਂ ਦਾ, ਇਹਨਾਂ ਵਰਤਾਂ ਨੂੰ ਚੁਟਕਲਿਆਂ 'ਚ ਵੀ ਵਾੜਿਆ ਗਿਆ, ਚੁਟਕਲਿਆਂ 'ਚ ਵੀ ਪਾਇਆ ਗਿਆ। ਕਹਿੰਦੇ ਕੋਈ ਔਰਤ ਤੜਕੇ ਸਵੇਰੇ ਉੱਠ ਕੇ 4 ਵਜੇ ਪਤੀਲਾ ਖੜਕਾਵੇ, ਕੋਈ ਖੁਰਚਣਾ ਖੜਕਾਵੇ, ਕੋਈ ਕੜਛੀ ਖੜਕਾਵੇ। ਨਾਲ ਦੇ ਕਮਰੇ 'ਚ ਮੇਰੇ ਵਰਗਾ ਭਾਈ ਪਿਆ ਸੀ, ਉਹ ਕਹਿੰਦਾ, "ਕੀ ਕਰੀ ਜਾਂਦੀ ਐ, ਸੌਣ ਦਿੰਦੀ ਐ ਕਿ ਨਹੀਂ?" ਕਹਿੰਦੀ, "ਤੇਰਾ ਹੀ ਬਾਲਣ ਫੂਕਣ ਕਰਦੀ ਆਂ।" ਇਸ ਕਰਕੇ ਇਹਨੂੰ ਚੁਟਕਲੇ 'ਚ ਵੀ ਪਾਇਆ ਗਿਆ। ਇਹ ਮਰਾਸੀ ਸੁਣਾਉਂਦੇ ਹੁੰਦੇ ਸਾਡੇ ਪਿੰਡ ਵਾਲੇ। ਸੋ ਹੁਣ ਇਸ ਤੋਂ ਬਾਅਦ ਮੈਂ ਆਪਣੀ ਰਚਨਾ ਪੇਸ਼ ਕਰੂੰਗਾ, ਕਰਤਾਰ ਸਿੰਘ ਸਰਾਭਾ, ਸ਼ਹੀਦਾਂ ਦੀ ਦੁਨੀਆ। ਪਹਿਲਾਂ ਵੀ ਗੱਲਾਂ ਹੋ ਕੇ ਹਟੀਆਂ ਨੇ ਵੀ ਅਸੀਂ ਨੌਜਵਾਨਾਂ ਨੂੰ ਜੇ ਸੇਧ ਦੇਣੀ ਹੈ ਤਾਂ ਅਸੀਂ ਉਹਨਾਂ ਨੂੰ ਨੌਜਵਾਨ ਕਵਿਤਾਵਾਂ ਉਹਨਾਂ ਨੇ ਜਿਨ੍ਹਾਂ ਨੇ ਸ਼ਹੀਦੀਆਂ ਕਰੀਆਂ ਨੇ, ਪ੍ਰਾਪਤ ਦੁੱਖ ਜਰੇ ਨੇ, ਕਿਵੇਂ ਨੇ। ਸੋ ਮੇਰੀ ਨਿਗਾਹ ਦਾ ਥੋੜ੍ਹਾ ਜਿਹਾ ਫਰਕ ਹੈ, ਉਹ ਭੋਲਾ ਸਿੰਘ ਨੂੰ ਬੇਨਤੀ ਕਰੂੰ ਵੀ ਮੇਰੀ ਨਿਗਾਹ ਨੂੰ ਭਵਾ ਭਾਈ। ਭਗਤ ਕਰਤਾਰ ਸਿੰਘ ਸਰਾਭਾ ਜਦੋਂ ਫਾਂਸੀ ਦੇ ਉੱਤੇ ਚੜ੍ਹਨ ਲੱਗਿਆ ਤੇ ਫਾਂਸੀ ਨੂੰ ਕਹਿੰਦਾ, "ਤਕੜੀ ਹੋ ਜਾ ਫਾਂਸੀਏ, ਮੈਂ ਤੈਨੂੰ ਚਾਹਵਾਂ, ਕਹੇ ਸਰਾਭਾ ਆ ਜਾ ਛੇਤੀ ਗਲ ਪਾਵਾਂ। ਚਾੜ੍ਹ ਦੇਵਾਂਗੇ ਜੱਗ ਤੇ ਨਵੀਆਂ ਸਵੇਰਾਂ, ਓ ਹਾਰ ਜਾਵੇਂਗੀ ਫਾਂਸੀਏ, ਨਹੀਂ ਮੁੱਕਣਾ ਸ਼ੇਰਾ, ਹਾਰ ਜਾਵੇਂਗੀ ਫਾਂਸੀਏ, ਨਹੀਂ ਮੁੱਕਣਾ ਸ਼ੇਰਾ। ਪਿੱਛੇ ਕਦੇ ਨਾ ਮੁੜਾਂਗੇ ਜਿੱਧਰ ਨੂੰ ਤੱਕਦੇ, ਨੀ ਪਿੱਛੇ ਕਦੇ ਨਾ ਮੁੜਾਂਗੇ ਜਿੱਧਰ ਨੂੰ ਤੁਰ ਪਏ। ਹੱਸ ਤਸੀਹੇ ਜਰ ਗਏ ਨੇ ਸਾਡੇ ਪੁਰਖੇ। ਜ਼ੁਲਮ ਮਰ ਗਿਆ ਮਾਰਦਾ ਆਖਰ ਨੂੰ ਲੇਰਾਂ, ਜ਼ੁਲਮ ਮਰ ਗਿਆ ਮਾਰਦਾ ਆਖਰ ਨੂੰ ਲੇਰਾਂ। ਓ ਹਾਰ ਜਾਵੇਂਗੀ ਫਾਂਸੀਏ, ਨਹੀਂ ਮੁੱਕਣਾ ਸ਼ੇਰਾ। ਖਾਣ ਲੱਗਿਆਂ ਮੌਤ ਨੂੰ ਕੱਚੇ ਖਾ ਜਾਈਏ, ਕੋਈ ਪਰਵਾਹ ਨਹੀਂ ਜਿੰਦ ਦੀ ਆਪਣੀ ਤੇ ਆਈਏ। ਪਰਬਤ ਸੀਸ ਝੁਕਾ ਦਿੱਤੇ ਸਾਨੂੰ ਸਮੇਰਾਂ, ਨੀ ਪਰਬਤਾਂ ਸੀਸ ਝੁਕਾ ਦਿੱਤੇ ਸਾਨੂੰ ਸਮੇਰਾਂ। ਹਾਰ ਜਾਵੇਂਗੀ ਫਾਂਸੀਏ, ਨਹੀਂ ਮੁੱਕਣਾ ਸ਼ੇਰਾ। ਸਦਾ ਸੂਰਮੇ ਜੰਮਦੀਆਂ ਨੇ ਸ਼ੀਣੀਆਂ ਮਾਵਾਂ, ਸਦਾ ਸੂਰਮੇ ਜੰਮਦੀਆਂ ਨੇ ਸ਼ੀਣੀਆਂ ਮਾਵਾਂ, ਦਿੰਦੀਆਂ ਗੁੜ੍ਹਤੀ ਗੈਰਤੀ ਉਹ ਸੀਤਲ ਛਾਵਾਂ। ਵੱਢੇ ਤਾਂ ਹੀ ਧਾੜਵੀ ਦਿੱਤੇ ਮੋੜ ਦਲੇਰਾਂ, ਹਾਰ ਜਾਵੇਂਗੀ ਫਾਂਸੀਏ, ਨਹੀਂ ਮੁੱਕਣਾ ਸ਼ੇਰਾ, ਹਾਰ ਜਾਵੇਂਗੀ ਫਾਂਸੀਏ, ਨਹੀਂ ਮੁੱਕਣਾ ਸ਼ੇਰਾ।
ਤੇਰੇ ਕੱਚੇ ਰੱਸਿਆਂ ਤੋਂ ਅਸੀਂ ਕੀ ਡਰਨਾ, ਮੀਆਂ ਤੇਰੇ ਕੱਚੇ ਰੱਸਿਆਂ ਤੋਂ ਅਸੀਂ ਕੀ ਡਰਨਾ, ਹੱਕ ਸੱਚ ਲਈ ਲੜਨ ਦਾ ਪੂਰਾ ਕਾਰਜ ਕਰਨਾ। ਛੇਤੀ ਕਰ ਗਲ ਪੈ ਜਾ, ਛੇਤੀ ਕਰ ਗਲ ਪੈ ਜਾ, ਕਿਉਂ ਲਾਈਆਂ ਦੇਰਾਂ, ਛੇਤੀ ਕਰ ਗਲ ਪੈ ਜਾ, ਕਿਉਂ ਲਾਈਆਂ ਦੇਰਾਂ। ਹਾਰ ਜਾਵੇਂਗੀ ਫਾਂਸੀਏ, ਨਹੀਂ ਮੁੱਕਣਾ ਸ਼ੇਰਾ, ਹਾਰ ਜਾਵੇਂਗੀ ਫਾਂਸੀਏ, ਨਹੀਂ ਮੁੱਕਣਾ ਸ਼ੇਰਾ। ਅਸਮਾਨੀ ਕਿਸ਼ਨਗੜ੍ਹ ਵਾਲੇ ਨੇ ਲਿਖ ਦੇਣੀਆਂ ਵਾਰਾਂ, ਅਸਮਾਨੀ ਕਿਸ਼ਨਗੜ੍ਹ ਵਾਲੇ ਨੇ ਲਿਖ ਦੇਣੀਆਂ ਵਾਰਾਂ, ਚਮਕਣ ਬਾਂਕੇ ਸੂਰਮੇ ਸੋਨੇ ਦੀਆਂ ਤਾਰਾਂ, ਆ ਚਮਕਣ ਬਾਂਕੇ ਸੂਰਮੇ ਸੋਨੇ ਦੀਆਂ ਤਾਰਾਂ। ਕਈ ਵਾਰੀ ਅਜ਼ਮਾ ਲਿਆ ਨੀ ਸਾਨੂੰ ਫੋਕੇ ਨੇਰਾਂ, ਕਈ ਵਾਰੀ ਅਜ਼ਮਾ ਲਿਆ ਸਾਨੂੰ ਫੋਕੇ ਨੇਰਾਂ, ਹਾਰ ਜਾਵੇਂਗੀ ਫਾਂਸੀਏ, ਨਹੀਂ ਮੁੱਕਣਾ ਸ਼ੇਰਾ, ਹਾਰ ਜਾਵੇਂਗੀ ਫਾਂਸੀਏ, ਨਹੀਂ ਮੁੱਕਣਾ ਸ਼ੇਰਾ। ਸੋ ਉਸ ਤੋਂ ਬਾਅਦ ਸਾਰੇ ਕਵੀਆਂ ਦਾ, ਟਾਈਮ ਚੋਂ ਟਾਈਮ ਕੱਢ ਕੇ ਆਏ ਹੋ, ਚੰਗੀਆਂ ਰਚਨਾਵਾਂ ਪੇਸ਼ ਕੀਤੀਆਂ ਨੇ ਸੋਹਣੀਆਂ। ਸੋ ਸਾਰਿਆਂ ਦਾ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਇਸੇ ਤਰ੍ਹਾਂ ਹੀ ਗੱਜ ਵੱਜ ਕੇ ਆਇਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।